ਲੱਗੇ ਕੱਲ੍ਹ ਦੋ ਮੀਟਿੰਗਸ ਹੁੰਦੀਆਂ ਨੇ, ਇੱਕ ਚੰਡੀਗੜ੍ਹ ਹੁੰਦੀ ਹੈ ਤਾਂ ਇੱਕ ਜਲੰਧਰ ਦੇ ਵਿੱਚ ਮੀਟਿੰਗ ਰੱਖੀ ਜਾਂਦੀ ਹੈ। ਉਸ ਮੀਟਿੰਗ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਬਾਰੇ 'ਚ ਗੱਲਾਂ ਕੀਤੀਆਂ ਜਾਂਦੀਆਂ ਨੇ। ਦਰਅਸਲ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਜਿਹੜੀ ਹੈ ਉਹ ਖਤਮ ਕਰਨ ਦੀ ਕੋਸ਼ਿਸ਼ ਵਿੱਚ ਕੁਝ ਲੀਡਰ ਲੱਗੇ ਦੱਸੇ ਜਾ ਰਹੇ ਨੇ ਔਰ ਉਸੇ ਦੇ ਵਿੱਚ ਹੀ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਮਸਲਾ ਜਿਹੜਾ ਉਹ ਭਖਦਾ ਪਿਆ ਆ। ਜਿਹੜੀ ਜਲੰਧਰ ਦੇ ਵਿੱਚ ਮੀਟਿੰਗ ਹੋਈ ਹੈ, ਉਸ ਮੀਟਿੰਗ ਦਾ ਅਸਲ ਮਜਮੂਨ ਇਹੀ ਦੱਸਿਆ ਜਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਜਿਹੜੀ ਹੈ ਉਸ ਨੂੰ ਖਤਮ ਕਰਨ ਦੀ ਜਿਹੜੀ ਕੋਸ਼ਿਸ਼ ਹੈ ਜਾਂ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮੰਗਿਆ ਜਾ ਰਿਹਾ, ਇਸ ਤਰ੍ਹਾਂ ਕਿਹਾ ਜਾ ਸਕਦਾ। ਔਰ ਨਾਲ ਦੀ ਨਾਲ ਹੀ ਵਿਰਸਾ ਸਿੰਘ ਵਲਟੋਹਾ ਇਸ ਕਿਸਮ ਦੀ ਮੀਟਿੰਗ ਦੇ ਉੱਤੇ ਵਰਦੇ ਨਜ਼ਰ ਆਏ ਨੇ, ਉਹਨਾਂ ਲੀਡਰਾਂ ਦੇ ਉੱਤੇ ਵਰਦੇ ਨਜ਼ਰ ਆਏ ਨੇ ਜਿਨ੍ਹਾਂ ਨੇ ਮੀਟਿੰਗ ਕੀਤੀ ਹੈ। ਵਿਰਸਾ ਸਿੰਘ ਵਲਟੋਹਾ ਨੇ ਸਾਫ਼ ਕਿਹਾ ਕਿ ਹਾਰੇ ਤਾਂ ਉਹਨਾਂ ਦੇ ਵਰਗੇ ਨੇ, ਸਗੋਂ ਜਿਹੜੇ ਜਿੱਤੇ ਨੇ ਉਹਨਾਂ ਦੇ ਉੱਤੇ ਸਵਾਲ ਕਿਉਂ ਖੜੇ ਕੀਤੇ ਜਾ ਰਹੇ ਨੇ। ਨਸੀਹਤ ਦਿੱਤੀ ਗਈ ਹੈ ਉਹਨਾਂ ਲੀਡਰਾਂ ਨੂੰ ਜਿਹਨਾਂ ਨੇ ਮੀਟਿੰਗ ਕੀਤੀ ਹੈ। ਇਸ ਮੀਟਿੰਗ ਦੇ ਵਿੱਚ ਖਾਸ ਕਰਕੇ ਵਿਰਸਾ ਸਿੰਘ ਵਲਟੋਹਾ ਕਹਿੰਦੇ ਨਜ਼ਰ ਆਏ ਨੇ ਕਿ ਇਸ ਮੀਟਿੰਗ ਦੇ ਆਧਾਰ ਦੇ ਉੱਤੇ ਜਿਹੜੇ ਅਕਾਲੀ ਲੀਡਰ ਵਿਰੋਧ ਕਰਦੇ ਪਏ ਨੇ ਉਹਨਾਂ ਨੂੰ ਸਗੋਂ ਵਿਰੋਧ ਨਹੀਂ ਕਰਨਾ ਚਾਹੀਦਾ, ਪਾਰਟੀ ਦੇ ਨਾਲ ਖੜਨਾ ਚਾਹੀਦਾ ਆ। ਇਹ ਨਾਜ਼ੁਕ ਸਥਿਤੀ ਹੈ ਪਾਰਟੀ ਦੇ ਵਾਸਤੇ, ਪਰ ਇੱਥੇ ਆ ਕੇ ਹੁਣ ਇਹ ਲੀਡਰ ਜਿਹੜੇ ਨੇ ਪਾਰਟੀ ਨੂੰ ਛੱਡ ਗਏ ਨੇ। ਵੱਡਾ ਦਾਅਵਾ ਕੀਤਾ ਗਿਆ, ਸਾਫ਼ ਤੌਰ ਤੇ ਇਲਜ਼ਾਮ ਲਗਾਏ ਗਏ ਨੇ ਕਿ ਜਿਹੜਾ ਲੀਡਰ ਜਿੱਤਿਆ ਆ ਉਹਦੀ ਉਹਨਾਂ ਦੀ ਜਿੱਤ ਦੇ ਨਾਲ ਖੜਨ ਲਈ ਤਿਆਰ ਨਹੀਂ ਹੈਗੇ ਔਰ ਉਹਨਾਂ ਦਾ ਵਿਰੋਧ ਕਰਦੇ ਪਏ ਨੇ। ਇੱਥੋਂ ਤੱਕ ਕਹੀ ਗਈ ਹੈ ਗੱਲ ਕਿ ਸ਼ਰੀਕ ਬਣੇ ਹੋਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਆਪਣੇ ਹੀ ਲੀਡਰ। ਇਸ ਗੱਲ ਨੂੰ ਇੱਧਰ ਵੀ ਘੁਮਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੇ ਲੀਡਰ ਵਿਰੋਧ ਕਰਦੇ ਪਏ ਨੇ ਉਹ ਬੀਜੇਪੀ ਦਾ ਗੱਠਜੋੜ ਚਾਹੁੰਦੇ ਨੇ। ਬਿਲਕੁਲ ਕਈ ਸੁਰ ਉੱਠੇ ਸਨ ਔਰ ਉਹਨਾਂ ਦੇ ਵੱਲੋਂ ਇਹੀ ਕਿਹਾ ਗਿਆ ਸੀ ਕਿ ਬੀਜੇਪੀ ਦੇ ਨਾਲ ਗੱਠਜੋੜ ਹੋਣਾ ਚਾਹੀਦਾ ਸ਼੍ਰੋਮਣੀ ਅਕਾਲੀ ਦਲ ਦਾ। ਇਸ ਵਾਸਤੇ ਜਿਹੜੀ ਗੱਲ ਪ੍ਰਚਲਿਤ ਵੀ ਸੀ, ਚੱਲੀ ਵੀ ਸੀ ਔਰ ਇਸ ਮਾਮਲੇ ਨੂੰ ਲੈ ਕੇ ਇਹ ਵੀ ਦਾਅਵਾ ਕੀਤਾ ਗਿਆ ਆ ਵਿਰਸਾ ਸਿੰਘ ਵਲਟੋਹਾ ਵੱਲੋਂ ਕਿ ਅੰਦਰ ਆ ਕੇ ਸੁਖਬੀਰ ਸਿੰਘ ਬਾਦਲ ਨਾਲ ਗੱਲ ਕਰਨ ਲੱਗਿਆ। ਸਾਫ਼ ਗੱਲਾਂ ਕਹੀਆਂ ਗਈਆਂ ਨੇ ਕਿ ਗੱਠਜੋੜ ਕਰ ਲੈਣਾ ਚਾਹੀਦਾ ਹੈ। ਬਹੁਤ ਵਾਰ ਇਹ ਗੱਲਾਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਕਿ ਗੱਠਜੋੜ ਕਰ ਲੈਣਾ ਚਾਹੀਦਾ, ਪਰ ਇੱਕ ਪਾਸੇ ਇੱਥੇ ਆ ਕੇ ਇੱਕ ਜਿਹੜੇ ਬਿਆਨ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੇ ਨਾਲ ਉਹਨਾਂ ਦੇ ਹਿਤੈਸ਼ੀਆਂ ਵੱਲੋਂ ਦਿੱਤੇ ਜਾ ਰਹੇ ਨੇ, ਉਹਨਾਂ ਦੇ ਵਿੱਚ ਸਾਫ਼ ਪ੍ਰਤੀਤ ਹੋ ਰਿਹਾ ਹੈ ਕਿ ਇਹ ਇਸੇ ਗੱਲ ਵੱਲ ਇਸ਼ਾਰਾ ਕਰਦੇ ਪਏ ਨੇ ਕਿ ਅਸੀਂ ਬੀਜੇਪੀ ਦੇ ਨਾਲ ਗੱਠਜੋੜ ਨਹੀਂ ਕੀਤਾ, ਇਸ ਵਾਸਤੇ ਪਾਰਟੀ ਆਪਣੇ ਸਟੈਂਡ ਦੇ ਉੱਤੇ ਖੜੀ ਹੋਈ ਹੈ। ਪਰ ਇਹਨਾਂ ਨੂੰ ਇਹ ਕਿਉਂ ਭੁੱਲ ਜਾਂਦਾ ਕਿ ਜਦੋਂ ਬੀਜੇਪੀ ਦੇ ਨਾਲ ਗੱਠਜੋੜ ਸੀ, ਜਦੋਂ ਬੀਜੇਪੀ ਦੇ ਨਾਲ ਰਲ ਕੇ ਸਰਕਾਰਾਂ ਬਣਾਈਆਂ ਗਈਆਂ, ਉਸ ਵੇਲੇ ਸਟੈਂਡ ਕਿੱਥੇ ਸੀ? ਉਸ ਵੇਲੇ ਬੀਜੇਪੀ ਦੀਆਂ ਆਹ ਨੀਤੀਆਂ, ਮਨਸ਼ਾਵਾਂ ਸਮਝ ਨਹੀਂ ਆਈਆਂ। ਖੈਰ, ਬੀਜੇਪੀ ਦੇ ਨਾਲ ਗੱਠਜੋੜ ਨੂੰ ਲੈ ਕੇ ਸਿਆਸਤ ਖੇਡੀ ਜਾ ਰਹੀ ਹੈ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਔਰ ਖਾਸ ਕਰਕੇ ਬੀਜੇਪੀ ਦੇ ਨਾਲ ਗੱਠਜੋੜ ਨਾ ਕਰਨ ਨੂੰ ਲੈ ਕੇ ਉਭਾਰਿਆ ਜਾ ਰਿਹਾ ਹੈ, ਜਿਸ ਵਾਸਤੇ ਸਾਫ਼ ਇਹ ਦੱਸਿਆ ਜਾ ਰਿਹਾ ਕਿ ਬੀਜੇਪੀ ਦੇ ਨਾਲ ਨਹੀਂ ਖੜੇ, ਇਹ ਸਾਡਾ ਸਟੈਂਡ ਹੈ ਔਰ ਵਿਰੋਧੀਆਂ ਨੂੰ, ਜਿਹੜੇ ਅਕਾਲੀ ਵਿਰੋਧ ਕਰ ਰਹੇ ਨੇ, ਉਹਨਾਂ ਨੂੰ ਸਾਡੇ ਨਾਲ ਖੜਨਾ ਚਾਹੀਦਾ। ਖੈਰ, ਇਸ ਆਧਾਰ ਦੇ ਉੱਤੇ ਜਿਹੜੀ ਜਲੰਧਰ ਦੇ ਵਿੱਚ ਮੀਟਿੰਗ ਹੋਈ ਹੈ ਉਸ ਨੂੰ ਨਸੀਹਤ ਦਿੰਦੇ, ਉਹਨਾਂ ਲੀਡਰਾਂ ਨੂੰ ਨਸੀਹਤ ਦਿੰਦੇ ਨਜ਼ਰ ਆਏ ਨੇ ਕਿ ਪਾਰਟੀ ਦੇ ਨਾਲ ਖੜੋ, ਕਿਸੇ ਦੀ ਚੁੱਕ ਵਿੱਚ ਆਉਣ ਦੀ ਲੋੜ ਨਹੀਂ ਹੈ, ਕਿਸੇ ਦੇ ਦਬਾਅ ਦੇ ਵਿੱਚ ਆਉਣ ਦੀ ਲੋੜ ਨਹੀਂ ਹੈ ਔਰ ਪਾਰਟੀ ਦੇ ਨਾਲ ਬੇਬਾਕ ਖੜਨਾ ਚਾਹੀਦਾ। ਹਾਲਾਂਕਿ ਗੱਲ ਇੱਥੇ ਖੜਦੀ ਹੈ ਕਿ ਜਿਹੜੇ ਲੀਡਰਾਂ ਨੇ ਕੱਲ ਮੀਟਿੰਗ ਕੀਤੀ ਹੈ ਉਹਨਾਂ ਨੂੰ ਹੁਣ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਇਆ ਜਾਵੇਗਾ ਜਾਂ ਨਹੀਂ। ਦਰਅਸਲ ਜਿਹੜੇ ਲੀਡਰਾਂ ਨੇ ਮੀਟਿੰਗ ਕੀਤੀ ਹੈ ਉਹ ਲੀਡਰ ਪਾਰਟੀ ਦੇ ਵਿੱਚ ਰਹਿਣਗੇ ਜਾਂ ਨਹੀਂ, ਇਹਦਾ ਫੈਸਲਾ ਫਿਲਹਾਲ ਉਹ ਲੀਡਰ ਆਪ ਕਰਨਗੇ, ਕਿਉਂਕਿ ਇਸ ਮੀਟਿੰਗ ਦੇ ਵਿੱਚ ਜਿਹੜੀ ਚੰਡੀਗੜ੍ਹ ਦੇ ਵਿੱਚ ਹੋਈ ਹੈ, ਬਲਵਿੰਦਰ ਸਿੰਘ ਭੂੰਦੜ ਨੇ ਇਹ ਸਾਫ਼ ਕਹਿ ਦਿੱਤਾ ਕਿ ਉਹ ਕਿਸੇ ਨੂੰ ਕੱਢਣਗੇ ਨਹੀਂ। ਸੁਖਬੀਰ ਸਿੰਘ ਬਾਦਲ ਦਾ ਇਹ ਦਾਅਵਾ ਕਿ ਕਿਸੇ ਨੂੰ ਕੱਢਿਆ ਨਹੀਂ ਜਾਵੇਗਾ, ਜੇ ਕਿਸੇ ਨੇ ਜਾਣਾ ਤੇ ਉਹ ਆਪ ਜਾ ਸਕਦੇ ਨੇ। ਖੈਰ, ਹੁਣ ਦੇਖਣਾ ਹੋਵੇਗਾ ਕਿ ਕੀ ਜਿਹੜਾ ਲੀਡਰਾਂ ਨੇ ਲੰਘੇ ਕੱਲ ਮੀਟਿੰਗ ਕੀਤੀ ਹੈ ਜਲੰਧਰ ਦੇ ਵਿੱਚ, ਉਹ ਪਾਰਟੀ ਨੂੰ ਛੱਡ ਕੇ ਤੇ ਅਲੱਗਾ ਹੋ ਜਾਣਗੇ, ਵੱਖ ਹੋ ਜਾਣਗੇ, ਜਾਂ ਆਉਣ ਵਾਲਾ ਸਮਾਂ ਕੀ ਲੈ ਕੇ ਆਏਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.